ਫਿਰ ਹੋਰ ਕੀ ਕਰੀਏ ਹੁਣ?
ਮੈਂ ਲੈ।
ਮਹਿੰਗੇ ਵਾਲੇ ਨੇ, ਟੋਪੇ ਦਾ ਛੱਡ ਦਿੰਦਾ ਮੈਂ, ਗਲ ਪੈ ਜਾਣਗੇ। ਇਹ ਤਾਂ ਹੁਣ ਕਰਨਗੇ ਹੀ ਬਦਨਾਮ ਤੈਨੂੰ ਔਰ ਮੈਨੂੰ ਜ਼ਿਆਦਾ ਕਰਦੇ ਨੇ, ਆਪਾਂ ਦੋਇਆਂ ਨੂੰ ਜ਼ਿਆਦਾ ਕਰਦੇ ਨੇ, ਨਾਲੇ ਕਿਸੇ ਦਾ ਮਾੜਾ ਨਹੀਂ ਕਰਿਆ।
ਚੱਲ।
ਪਿਓਰ ਬਾਈ ਕੀ ਮੰਗਦਾ ਹੈ?
10,000।
10 ਦੀ ਨਹੀਂ ਵਿਕਦੀ ਵੀਰੇ, ਦੇਸੀਆਂ 'ਚ ਪੈਂਦੀ ਹੈ ਇਹ।
ਤੁਸੀਂ ਦੱਸ ਦਿਓ ਜੀ।
ਹੈ ਨਸਲ ਦੇਸੀਆਂ 'ਚ ਪੈਂਦੀ ਹੈ, ਅੱਖ ਚਿੱਟੀ ਕਰਕੇ ਬੀਟਲ ਨਾ ਮੰਨੀ। ਬਾਬਾ ਜੀ ਮਹਾਰਾਜ ਤਕੜੀ ਹੈ ਗੱਡੀ। ਠੀਕ ਹੈ ਬਾਬਾ ਜੀ।
ਬੋਲ ਬਾਈ।
ਦੱਸ ਦਿਓ, ਤੁਸੀਂ ਦੱਸ ਦਿਓ, ਮੈਂ ਤਾਂ
4500 ਦੇ ਦਈਏ, ਹੋਰ ਕੀ ਦਈਏ ਦੱਸ ਖੁੱਲ ਕੇ।
9500।
ਹੈ
9500।
ਪੰਜ ਲੈ ਸਾਤੋਂ।
6500 ਤਾਂ ਦੇਈ ਜਾਂਦੇ ਮੈਨੂੰ।
ਇਹ ਤਾਂ ਬਾਲਾ ਵਧੀਆ ਤੀ ਤੂੰ। ਕਿਉਂ ਵੀ ਭਗਤਾ, 6.5 ਤਾਂ ਕਹਿੰਦਾ ਲੱਗ ਲਿਆ।
ਸਵਾਦ ਜਿਹਾ ਸਾਲਾ ਨਹੀਂ ਰਿਹਾ ਨਾ।
ਹੁਣ ਕੀ ਕਰੀਏ ਦੱਸ?
ਹੁਣ ਮੈਨੂੰ ਆਪਦੇ ਵਾਲੇ ਖੂਹ 'ਚ ਹੀ ਛਾਲ ਮਾਰਨੀ ਪੈਣੀ ਆ।
ਬਾਬਾ ਕਿੱਧਰ ਭੱਜ ਗਿਆ?
ਬਾਬਾ ਪਾਣੀ ਆਹ ਦਿਖਾ ਗਿਆ, ਬਾਬਾ ਦਾ ਆਪਣੇ ਕੋਲ ਹੀ ਰਹੂ। ਮੈਂ ਬਾਬਾ
ਬਾਬਾ 5000 ਲਾਤਾ ਤੇ।
ਠੀਕ ਆ, ਲਾਤਾ ਦੇ ਦਿੰਦੇ ਆ ਪੈਸੇ।
ਕਿਉਂ ਜੀ?
ਉਹ ਕਹਿੰਦਾ
6500 ਦੇਈ ਜਾਂਦੇ।
ਹੈ।
6500 ਮੈਂ
ਉਹ ਊਂ ਵੀ ਕਈ ਵਾਰੀ ਅਗਲਾ ਟਪਾਰ ਮਾਰ ਕੇ ਵਗ ਜਾਂਦਾ ਬਾਈ।
ਨਹੀਂ ਅੱਜ ਮੈਂ ਤਾਂ 6500।
ਹੈ 200 ਉੱਤੇ ਲੈ ਲੈ, 5.5 ਪੂਰਾ ਲੈ ਲੈ,
ਚੱਲ ਕਾਹਨੂੰ ਪਾਸਦਾ ਰਹਿਣ ਦੇ, ਹੋਰ ਲੈ ਲਾਂਗੇ।
ਕੱਸ ਕੇ ਛੱਡੇ ਦਿੰਨੇ ਇਹਨੂੰ।
ਚੱਲ ਕਾਹਨੂੰ ਇਹੋ ਜਿਹੀ ਗੱਲ।
ਕਿਉਂ ਅੜੀ?
ਯਾਰ ਇਹ ਮੇਰੀ, ਮੈਂ ਤੈਨੂੰ ਗੱਲ ਕਰਕੇ ਨਹੀਂ ਆਈ, ਇਹ ਮਾਲ ਇਹ ਗੱਡੀਆਂ ਵਾਲੇ ਵੇਚਦੇ ਕਿਉਂ ਨਹੀਂ ਮਾਲ ਵੇਚਦੇ ਤੁਸੀਂ ਇਹ ਘੱਟ? ਪਰ ਮੇਰੀ ਗੱਲ ਸੁਣ ਲੈ, ਸਾਰੇ ਨਾਲੋਂ ਵੱਧ ਮਾਲ ਇੱਥੇ ਗੱਡੀਆਂ ਵਾਲੇ ਵੇਚਣ ਆਉਂਦੇ ਨੇ, ਪਰ ਇਹ ਮਾਲ ਭਾਅ ਨਾ ਦਿੰਦੇ ਕਿਉਂ ਨਹੀਂ ਯਾਰ?
ਇਹ ਅੱਟਾ ਵੱਟਾ ਕਰਦੇ ਨੇ, ਰੱਸੇ ਨਾਲ ਰੱਸਾ ਨਾਲ ਵੱਟਾ ਲੈ ਕੇ ਪੈਸੇ ਲੈਂਦੇ ਨੇ, ਨਗਦਾ ਨਗ ਇਹ ਖੜਾ ਰੱਖਦੇ ਨੇ।
ਆਪਣੇ ਨਾਲੋਂ ਵੱਧ ਮੰਡੀ 'ਚ ਸਾਰੀ ਜਗ੍ਹਾ ਘੁੰਮ ਲੈ, ਇਹ ਆਉਂਦੇ ਆ ਮਾਲ ਲੈ ਕੇ, ਪਰ ਯਾਰ ਮਾਲ ਤੁਸੀਂ ਰੋਟੀ ਛੱਡ ਕੇ ਦਿਆ ਕਰੋ, ਜਿੱਥੇ ਮਾਲ ਆ ਮਾਲ ਦਾ ਮੁੱਲ ਲਿਆ ਕਰੋ। ਇਹ ਪਿਓਰ ਬੀਟਲ ਥੋੜੀ ਆ ਵੀ ਯਾਰ ਆਪਾਂ ਕਿਉਂ ਹੀ ਕਰੀਏ।
ਇਹ ਤਾਂ ਦੋਗਲੀ ਹੈ,
ਆਹ ਵਾ ਬੀਟਲ ਆਹ ਦੇ ਲੈ, ਦੱਸ ਕਿੰਨੇ ਮੰਗਦਾ ਇਹਦੇ?
ਕਿੰਨੇ? 12,000।
ਇਹ ਤਾਂ ਦੋਗਲੀ ਹੈ।
ਦੇ 6000 ਦਾ ਲਿਆ।
ਦੇ ਦੇ।
ਤੂੰ 6000 ਦੀਆਂ ਮੇਮਣੀ ਉਹ ਦੇ ਸਾਨੂੰ। ਲੈ ਫੜ ਸਾਈ।
ਉਹ ਕਾਹਨੂੰ?
ਹੋ ਕਾਂ ਨੂੰ ਕੀ ਹੈ? ਚੱਕ ਓਏ ਫੜ ਬੰਨ ਤੇਰੇ ਕੀ ਤੇ ਹੋ ਗਈ ਸਾਈ, ਚੱਕ। ਹਾਂ, ਅਸੀਂ ਤਾਂ ਗੁੱਲੀ ਜੋ ਸੌਦਾ ਘੜ ਕੇ ਰੱਖਣਾ ਹੈ। ਚੱਕ ਬਾਬਾ ਬੰਨ, ਪੈਸੇ ਦੇ ਬਈ ਦੇ ਕੇ। ਹੈਲੋ, ਹਾਂ ਜੀ,
ਸਾਈ ਦਾ ਉਹਦੇ ਕੋਲ ਹੀ ਆ। ਯਾਰ।
ਹਾਂ ਬਾਈ, ਫੜ ਜਾ ਉਹਨੂੰ ਵਿਚਾਰ ਨੂੰ ਵਿਚਾਰਾ ਹੁਣ ਕਿਆ ਹੋ ਗਏ?
ਲੈ ਕੇ ਪਰੇ ਕਰ ਫਿਰ।
2000।
3 4 ਪੰਜ, ਇਹ ਛੇ।
ਚੱਲ ਠੀਕ, ਛੋੜ ਕਰਦੇ ਹੁਣ ਆਪ 10 ਰੁਪਏ ਕਰਦੇ ਚਾਹੇ।
ਉਹ ਇਹਦੀ ਮਰਜ਼ੀ ਆ, ਮੇਰੀ ਦਲਾਲੀ ਮੈਨੂੰ ਦੇ ਦੇ।
ਹਾਂ, ਛੋੜ ਕਰਦੇ।
ਨਗਦਾ ਜਿਹੜਾ 200 ਰੁਪਇਆ ਲੈਂਦੇ ਆ, ਵੱਧ ਤੇਥੋਂ ਲੈਂਦੇ ਨਹੀਂ। 200 ਹੀ ਲੈਂਦੇ ਆ ਮੇਮਨੇ ਦਾ, ਸਭ ਨੂੰ ਪਤਾ ਹੈ, ਸਾਰੀ ਮੰਡੀ ਨੂੰ, ਤੇਥੋਂ ਕੋਈ ਅੱਡ ਨਹੀਂ ਲੈਣੇ। ਉਹਨੂੰ ਜੋ ਮਰਜ਼ੀ ਮੋੜ, ਤੇਰੀ ਮਰਜ਼ੀ।
ਚੱਕ, ਛੋੜ ਕਰਦੇ ਇਹਨੂੰ, ਛੋੜ ਕਰਦੇ ਇਹਨੂੰ। ਚੱਲ ਚੱਲ।
ਚੱਲ ਲਿਖਿਆਈ ਕਰਾ ਕੇ ਆ।
ਇਹ ਤਾਂ ਕਰ ਦੋ।
ਹੈ,
ਇਹ ਹੁਣ ਥਾਪੀ ਮਾਰਦੀ ਏ, ਇਹ ਮਾਰੀ ਮਾਰੇ, ਤੂੰ ਵੀ ਮਾਰ।
ਮਾਰ ਦੇ।
ਆ ਲੈ ਚੱਕ ਦਾ ਝੰਡਾ ਕੱਢਤਾ।
ਚੱਕ, ਝੰਡਾ ਕੱਟਦਾ।
ਹੁਣ ਆਂਡਾ ਖੁੱਲਿਆ ਵਾ,
ਹਾਂ, ਝੰਡਾ ਕੱਟਦਾ।
ਹੁਣ ਆਂਡਾ ਖੁੱਲਿਆ ਵਾ ਮੁਰਗੀ ਦਾ। ਹੁਣ ਕੁੜਕ ਮੁਰਗੀ ਉੱਤੋਂ ਉੱਠ ਖੜੀ।
ਹਾਂ, ਬੰਦੇ ਨੇ। ਹਾਂ, ਇਹਦਾ ਵੀ ਦੱਸ ਕੀ ਲੈਣਾ?
11,000 ਦੇ।
ਕੋਈ 11 ਦਾ ਨਹੀਂ ਵਿਕਦਾ, ਟੱਟੂ ਜੇ ਤਾਂ ਮੇਮਨਾ ਇਹ। ਇਹਦੇ ਨਾਲ ਤਾਂ ਤੂੰ ਲੰਬਾ ਪਿਆ। ਕੰਨ ਮਧਰੇ ਨੇ, ਪੂੰਛ ਜਮਾ ਮੁੜ ਕੇ ਕੁੰਡੀ ਲੱਗ ਰਹੀ ਹੈ ਨਾਲ।
ਹਾਂ ਲੈ, ਠੀਕ ਆ।
ਤੂੰ ਨਾ ਦੇ।
ਮੈਂ ਦੱਸ ਦਿਆਂ ਪੱਕਾ ਮੁੱਲ 6.5 ਦਾ ਦੇ।
ਹਾਂ ਬਸ।
ਹੋ
ਨਹੀਂ, ਇਹ ਨਹੀਂ ਮੰਨਣਾ।
ਹੋ ਕਿੱਥੇ ਬਣੂ ਹੈ?
ਇਹ ਨਹੀਂ ਮੰਨਣਾ। ਸਾਤ ਦਾ ਲੈ।
7000 ਦਾ ਦੇਣੇ, ਰੱਖ ਲੈ। ਹਾਂ, ਹੁਣ ਲਵਾ ਲਈ ਜੀ ਤੋਂ ਮੁੱਲ ਕਿਉਂ ਜੀ ਮਰਜੀ।
ਵੀਡੀਓ ਕਦੋਂ ਬਣੇਗੀ ਹਲੀ?
ਇਹ ਵੀਡੀਓ ਬਾਈਆਂ ਨੂੰ ਜੀ, ਉਹ ਉਹਨਾਂ ਦੇ ਨੰਬਰ।